ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੋਏਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਜਿਹੜਾ ਆਨੰਦ ਕਾਰਜ ਹੋਣ ਜਾ ਰਿਹਾ ਅਤੇ ਲੋਕੇਸ਼ਨ ਜਿਹੜੀ ਆ ਉਹ ਚੇਂਜ ਹੋ ਚੁੱਕੀ ਆ, ਹੁਣ ਬਾਬਾ ਬਕਾਲਾ ਜਿਹੜਾ ਕਿਹਾ ਜਾ ਰਿਹਾ, ਪਰ ਜਿਸ ਨਾਲ ਹੁਣ ਕਹਿ ਸਕਦੇ ਆ ਵੀ ਜਿਹੜੇ ਉਹਨਾਂ ਦੇ ਜੀਵਨ ਸਾਥੀ ਬਣਨ ਜਾ ਰਹੇ ਨੇ, ਕਿਰਨਦੀਪ ਕੌਰ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਤੇ ਪਿਆਰਾ ਸਿੰਘ ਦੀ ਬੇਟੀ ਜਿਹੜੀ ਆ ਸੁਪੁੱਤਰੀ ਉਹਨਾਂ ਨੂੰ ਕਿਹਾ ਜਾ ਰਿਹਾ। ਕੁਲਾਰ ਪਿੰਡ ਦੇ ਵਿੱਚ ਮੌਜੂਦ ਆ, ਜ਼ਰੂਰ ਉਹਨਾਂ ਦੇ ਘਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਘਰ ਦੇ ਬਾਹਰ ਤੁਹਾਨੂੰ ਕੁਝ ਵੀ ਜਿਹੜਾ ਹੈ ਨਹੀਂ ਨਜ਼ਰ ਆਊਗਾ ਵੀ ਕਿਸੇ ਹਿਸਾਬ ਨਾਲ ਕੋਈ ਵੀ ਜਿਹੜੀ ਲਾਈਟਿੰਗ ਕੀਤੀ ਜਾਂਦੀ ਹੈ ਵਿਆਹ ਵਾਲੇ ਘਰਾਂ ਦੇ ਵਿੱਚ, ਕਿਉਂਕਿ ਸਾਦੇ ਵਿਆਹ ਦੀ ਗੱਲ ਕਹੀ ਗਈ ਸੀ। ਇਹ ਗੱਲ ਕਹੀ ਗਈ ਸੀ ਵੀ ਪੰਜ ਵਿਅਕਤੀ ਇੱਧਰੋਂ ਜਾਣਗੇ ਤੇ ਪੰਜ ਬੰਦੇ ਹੀ ਜਿਹੜੇ ਉੱਧਰੋਂ ਜਾਣਗੇ। ਤਾਂ ਜਿਹੜੀ ਇਨਫੋਰਮੇਸ਼ਨ ਹੈ ਉਹ ਕਾਫੀ ਜਿਹੜੀ ਕਹਿ ਸਕਦੇ ਹਾਂ ਵੀ ਲੀਕ ਵੀ ਨਹੀਂ ਕੀਤੀ ਗਈ, ਕਾਫੀ ਉਸ ਨੂੰ ਰੱਖਿਆ ਗਿਆ, ਸਿਕਿਉਰ ਰੱਖਿਆ ਗਿਆ। ਤਾਂ ਹੁਣ ਜਿਹੜੇ ਇੱਥੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਹੈ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ, ਕਿਉਂਕਿ ਯੂਕੇ ਦੇ ਵਸਨੀਕ ਜਿਹੜਾ ਉਹਨਾਂ ਨੂੰ ਦੱਸੇ ਜਾ ਰਹੇ ਆ। ਤਾਂ ਹੁਣ ਗੱਲਬਾਤ ਕਰਦੇ ਹਾਂ। ਬਾਬਾ ਜੀ, ਦੱਸੋਗੇ ਵੀ ਕੀ ਪਿਆਰਾ ਸਿੰਘ ਜਿਹੜੇ ਨੇ ਐਸੇ ਪਿੰਡ ਦੇ ਵਸਨੀਕ ਨੇ ਜਿਨ੍ਹਾਂ ਦੀ ਬੇਟੀ ਦਾ, ਸੁਪੁੱਤਰੀ ਦਾ ਜਿਹੜਾ ਵਿਆਹ ਹੋਣ ਜਾ ਰਿਹਾ?
ਹਾਂਜੀ, ਇਸੇ ਪਿੰਡ ਦੇ ਆ ਜੀ। ਉਹ ਬਹੁਤ ਚਿਰ ਦੇ ਯੂਕੇ ਜਾ ਕੇ ਵਸੇ ਆ।
ਹੂੰ ਹੂੰ ਅੱਛਾ, ਪਹਿਲਾਂ ਤੁਹਾਡੇ ਨਾਲ ਹੀ ਪੜ੍ਹਦੇ ਰਹੇ।
ਮੇਰੇ ਨਾਲ ਪੜ੍ਹਦਾ ਰਿਹਾ ਪਿਆਰਾ ਸਿੰਘ ਪਹਿਲਾਂ। ਹਾਂਜੀ, ਛੇਵੀਂ ਚ ਮੇਰੇ ਨਾਲ ਪੜ੍ਹਦਾ ਰਿਹਾ ਜੀ।
ਬਜ਼ੁਰਗਾਂ ਨਾਲ ਵੀ ਜਿਹੜੀ ਹੈ ਗੱਲਬਾਤ ਕੀਤੀ ਹੈ, ਜਿਹੜੇ ਇੱਥੇ ਪਿੰਡ ਦੇ ਵਸਨੀਕ ਸੀ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਤੈਨੂੰ ਘਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਵੀ ਘਰ ਜਿਹੜਾ ਹੈ ਉਹ ਬਿਲਕੁਲ ਸਾਦਾ ਜਿਹੜਾ ਘਰ ਹੈ। ਤੇ ਇੱਥੇ ਤੱਕ ਹੀ ਅਸੀਂ ਪਿੰਡ ਦੇ ਵਿੱਚ ਆਏ ਹਾਂ ਤਾਂ ਪਿੰਡ ਦੇ ਬਜ਼ੁਰਗਾਂ ਨਾਲ, ਬੀਬੀਆਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਵੀ ਸਾਨੂੰ ਤਾਂ ਵਿਆਹ ਦਾ ਪਤਾ ਹੀ ਨਹੀਂ ਸੀ, ਵੀ ਪਤਾ ਲੱਗਿਆ ਵੀ ਗੱਲਬਾਤ ਜਦੋਂ ਤੁਹਾਡੇ ਨਾਲ ਹੋਈ, ਜਦੋਂ ਮੀਡੀਆ ਨਾਲ ਗੱਲਬਾਤ ਹੋਈ, ਉਦੋਂ ਉਹਨਾਂ ਨੂੰ ਵਿਆਹ ਦਾ ਪਤਾ ਲੱਗਦਾ। ਪਰ ਇੰਨੀ ਗੱਲ ਕਨਫਰਮ ਹੋ ਗਈ ਸੀ ਵੀ ਪਿਆਰਾ ਸਿੰਘ ਦੇ ਘਰ ਵੀ ਤੁਹਾਨੂੰ ਤਸਵੀਰਾਂ ਉਹ ਵੀ ਤੁਹਾਨੂੰ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਵੀ ਕਿਸ ਹਿਸਾਬ ਨਾਲ ਉਹ ਘਰ ਦੇ ਵਿੱਚ ਆਏ ਆ। ਇਹ ਵੀ ਗੱਲਾਂ ਜਦੋਂ ਕਹੀਆਂ ਜਾ ਰਹੀਆਂ, ਕਈ ਲੋਕਾਂ ਨੇ ਕੈਮਰੇ ਦੇ ਮੂਹਰੇ ਆਉਣ ਤੋਂ ਮਨਾ ਵੀ ਕੀਤਾ, ਤਾਂ ਉਹ ਇਹ ਗੱਲ ਕਹਿ ਰਹੇ ਸੀਗੇ ਵੀ ਜਿਹੜਾ ਉਹ ਕਾਫੀ ਦਿਨ ਤੋਂ, ਮਤਲਬ ਕੱਲ੍ਹ ਤੋਂ ਹੀ ਇੱਕੋ ਟਾਈਮ ਤੋਂ ਜਿਹੜੇ ਉਹ ਬਾਹਰ ਗਏ ਹੋਏ ਨੇ। ਅਤੇ ਜਿਵੇਂ ਕਿਹਾ ਜਾ ਰਿਹਾ ਸੀ ਵੀ ਇੱਥੇ ਨਜ਼ਦੀਕ ਹੀ ਜਿਹੜਾ ਗੁਰਦੁਆਰਾ ਸਾਹਿਬ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਗੁਰਦੁਆਰਾ, ਉੱਥੇ ਜਿਹੜੇ ਕਿਹਾ ਗਿਆ ਸੀ ਵੀ ਆਨੰਦ ਕਾਰਜ ਕੀਤੇ ਜਾਣਗੇ, ਤਾਂ ਆਨੰਦ ਕਾਰਜ ਉੱਥੇ ਇੱਕੋ ਦਮ ਹੀ ਬਦਲ ਦਿੱਤੇ ਗਏ। ਅਤੇ ਹੁਣ ਜਿਹੜੀ ਨਵੀਂ ਅਪਡੇਟ ਆ ਰਹੀ ਹੈ, ਨਵੀਂ ਜਾਣਕਾਰੀ ਆ ਰਹੀ ਹੈ ਵੀ ਆਨੰਦ ਕਾਰਜ ਜਿਹੜੇ ਆ ਉਹ ਬਾਬਾ ਬਕਾਲਾ ਵਿਖੇ ਜਿਹੜੇ ਆ ਇਤਿਹਾਸਕ ਗੁਰਦੁਆਰੇ ਦੇ ਵਿੱਚ ਉੱਥੇ ਕੀਤੇ ਜਾਣਗੇ, ਜਿਹੜੇ ਕਿ ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਤੇ ਘਰ ਦੀਆਂ ਤੁਹਾਨੂੰ ਪਿੰਡ ਦੀਆਂ ਵੀ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੇ ਪਿੰਡ ਵਾਸੀਆਂ ਨੂੰ ਵੀ ਇਸ ਬਾਰੇ ਜਾਣਕਾਰੀ ਨਹੀਂ ਹੈ। ਆਮ ਅਸੀਂ ਦੇਖਦੇ ਹਾਂ ਵੀ ਜਦੋਂ ਜੰਝ ਚੜ੍ਹਦੀ ਹੈ ਤਾਂ ਪੂਰਾ ਪਿੰਡ ਜਿਹੜਾ ਪੂਰੇ ਪਿੰਡ ਨੂੰ ਦੱਸਿਆ ਜਾਂਦਾ, ਤਾਂ ਜ਼ਰੂਰ ਇਹ ਗੱਲ ਕਹੀ ਜਾਂਦੀ ਹੈ ਵੀ ਸਾਦੇ ਵਿਆਹ ਦੀ ਗੱਲ ਵੀ ਕੀਤੀ ਜਾਂਦੀ ਹੈ, ਤਾਂ ਉਸ ਹਿਸਾਬ ਨਾਲ ਇਹ ਸਾਦਾ ਵਿਆਹ ਜਿਹੜਾ ਹੈ ਇਹ ਕੀਤਾ ਜਾਊਗਾ। ਅਤੇ ਜਿਵੇਂ ਕਿ ਪਹਿਲਾਂ ਜਾਣਕਾਰੀ ਆਪ ਸਭ ਨੇ ਜ਼ਰੂਰ ਇਸ ਬਾਰੇ ਪਤਾ ਵੀ ਹੋਊਗਾ, ਤਾਂ ਜ਼ਰੂਰ ਤੁਹਾਨੂੰ ਇਹ ਵੀ ਗੱਲ ਦੱਸਦੇ ਹਾਂ, ਗੁਰਦੁਆਰੇ ਦੇ ਵਿੱਚ ਵੀ ਜਿਹੜੀ ਹੈ ਉਹ ਜਿਹੜੀ ਕਰਾਈ ਗਈ ਸੀ ਬੁਕਿੰਗ, ਉਹ ਕਿਸੇ ਹੋਰ ਨਾਮ ਤੋਂ ਬੁਕਿੰਗ ਕਰਾਈ ਗਈ ਸੀ ਅਤੇ ਇੱਕੋ ਦਮ ਹੀ ਜਿਹੜੀ ਲੋਕੇਸ਼ਨ ਜਿਹੜੀ ਹੈ ਉਸ ਨੂੰ ਚੇਂਜ ਕਰ ਦਿੱਤਾ ਗਿਆ। ਅਤੇ ਇੱਥੋਂ ਦੀ ਜਿਹੜੇ ਹੈ ਤੁਹਾਨੂੰ ਦੱਸ ਰਹੇ ਹਾਂ ਵੀ ਕੱਲ੍ਹ ਤੋਂ ਹੀ ਇੱਥੋਂ ਗਏ ਹੋਏ ਨੇ। ਤਾਂ ਪਿੰਡ ਵਾਸੀਆਂ ਨੂੰ ਵੀ ਇੰਝ ਹੀ ਜਾਪਦਾ ਸੀਗਾ ਵੀ ਕਈਆਂ ਨੂੰ ਤਾਂ ਪਤਾ ਹੀ ਨਹੀਂ ਸੀ, ਜਿਨ੍ਹਾਂ ਨੂੰ ਪਤਾ ਸੀ ਉਹਨਾਂ ਨੂੰ ਐ ਲੱਗਦਾ ਸੀਗਾ ਵੀ ਗੁਰਦੁਆਰਾ ਸਾਹਿਬ ਜਿਹੜਾ ਨਜ਼ਦੀਕ ਹੈ ਉੱਥੇ ਹੀ ਇਹ ਸਭ ਕੁਝ ਹੋਏਗਾ। ਤਾਂ ਤੁਹਾਨੂੰ ਘਰ ਦੀਆਂ ਵੀ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰਾਂਗੇ ਵੀ ਘਰ ਵੀ ਜਿਹੜਾ ਉਹ ਬਿਲਕੁਲ ਜਿਹੜਾ ਹੈ ਇਸ ਤਰੀਕੇ ਨਾਲ ਹੈ, ਕੋਈ ਵੀ ਲਾਈਟਿੰਗ ਨਹੀਂ ਆ ਉੱਥੇ, ਬਿਲਕੁਲ ਇੰਝ ਜਾਪਦਾ ਹੀ ਨਹੀਂ ਵੀ ਇਹ ਵਿਆਹ ਵਾਲਾ ਘਰ ਹੈ। ਇਹ ਵੀ ਤੁਹਾਨੂੰ ਦੱਸ ਦਿੰਦੇ ਆ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ, ਹੁਣ ਕਾਫੀ ਲੋਕ, ਕਾਫੀ ਨੌਜਵਾਨ ਜੇ ਸਿੱਖ ਕੌਮ ਦੀ ਗੱਲ ਕਰਦੇ ਆ, ਸਿੱਖ ਪੰਥ ਦੀ ਗੱਲ ਕਰਦੇ ਆ, ਤਾਂ ਉਸ ਉਹਨਾਂ ਨੂੰ ਫੋਲੋ ਵੀ ਕਰਦੇ ਨੇ ਜ਼ਰੂਰ। ਜੇ ਗੱਲ ਕਰਦੇ ਆ ਵਾਰਸ ਪੰਜਾਬ ਦੇ ਮੋਢੀ ਵੀ ਬਣਦੇ ਨੇ, ਉਹ ਦੁਬਈ ਤੋਂ ਵਾਪਸ ਵੀ ਆਉਂਦੇ ਆ ਤੇ ਇਹ ਵੀ ਗੱਲ ਕਹੀ ਜਾਂਦੀ ਆ ਵੀ ਮੈਂ ਹੁਣ ਵਾਪਸ ਨਹੀਂ ਜਾਊਂਗਾ, ਮੈਂ ਸੰਘਰਸ਼ ਲੜਨ ਵਾਸਤੇ ਹੀ ਆਇਆ। ਤਾਂ ਆਪ ਸਭ ਨੂੰ ਪਤਾ ਮੋਹਾਲੀ ਮੋਰਚੇ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਜਾ ਕੇ ਆਉਂਦੇ ਨੇ। ਤਾਂ ਇੱਕੋ ਦਮ ਇਹ ਖਬਰ ਆਉਂਦੀ ਆ, ਤਾਂ ਇੱਕੋ ਦਮ ਖਬਰ ਜਿਹੜੀ ਆ ਲੋਕਾਂ ਨੂੰ ਕਈਆਂ ਨੂੰ ਯਕੀਨ ਵੀ ਨਹੀਂ ਇਸ ਤੇ ਹੁੰਦਾ। ਤਾਂ ਤੁਹਾਨੂੰ ਹੁਣ ਪਿੰਡ ਦੀਆਂ ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਦਿਖਾ ਰਿਹਾ, ਘਰ ਦੀਆਂ ਵੀ ਤਸਵੀਰਾਂ ਦਿਖਾ ਰਹੀਆਂ ਵੀ ਤਾਂ ਆਮ ਤਰੀਕੇ ਨਾਲ ਜਿੱਦਾਂ ਘਰ ਹੁੰਦੇ ਨੇ, ਕੋਈ ਸਜਾਵਟ ਜਿਹੜੀ ਆ ਨਹੀਂ ਕੀਤੀ ਗਈ, ਵੀ ਕਿਸੇ ਨੂੰ ਵੀ ਅੰਜ ਨਹੀਂ ਜਾਪ ਰਿਹਾ। ਇਹ ਤਾਂ ਜਿਹੜੇ ਪਿੰਡ ਵਾਸੀ ਆ ਉਹਨਾਂ ਨੂੰ ਹੀ ਪਤਾ ਲੱਗਿਆ ਤੇ ਉਹਨਾਂ ਨੇ ਸਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਆ। ਤਾਂ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।